ਹਾਂਜੀ, ਸੱਚੇ ਪੜ੍ਹਿਆ ਤੁਸੀਂ, ਯਾਰ ਦੇ ਵਿਆਹ ਦੇ ਵਿੱਚ ਆ ਯਾਰਾਂ ਨੇ ਸੱਟੇ ਨੋਟ ਸੜਕਾਂ ਤੇ। ਦੇਖੋ, ਪੈਸੇ ਹੀ ਪੈਸੇ ਕਰਤੇ ਸੜਕ ਤੇ। ਸੜਕ ਨਹੀਂ ਦਿਸਦੀ, ਇਕੱਲੇ ਪੈਸੇ ਹੀ ਦਿਸਦੇ ਆ। ਡੋਲੀ ਵਾਲੀ ਕਾਰ ਦੇ ਨਾਲ ਚਾਲੀ ਗੱਡੀਆਂ ਚੱਲ ਰਹੀਆਂ, ਲਗਜ਼ਰੀ ਗੱਡੀਆਂ, ਤੇ ਪੈਸੇ ਹੀ ਪੈਸੇ ਯਾਰਾਂ ਨੇ ਕਰ ਦਿੱਤੇ। ਕਹਿੰਦੇ ਆ ਥੋੜ੍ਹੇ ਸਮੇਂ ਦੇ ਵਿੱਚ ਹੀ ਕਹਿੰਦੇ ਕਰੋੜ ਰੁਪਈਆ ਵਾਰਤਾ ਇਹਨਾਂ ਮੁੰਡਿਆਂ ਨੇ, ਸਿਰਾ ਕਰਤਾ ਵਿਆਹ ਦੇ ਵਿੱਚ। ਸੋ ਜਿਨ੍ਹਾਂ ਕੋਲ ਹੈਗੇ ਆ, ਉਹਨਾਂ ਕੋਲ ਹੈ ਵੀ ਬਹੁਤ ਆ, ਪਰਮਾਤਮਾ ਨੇ ਦਿੱਤੇ ਆ, ਪਰ ਦਿਲ ਵੀ ਚਾਹੀਦਾ ਵਰਤਣ ਲਈ। ਸੋ ਜਿਨ੍ਹਾਂ ਕੋਲ ਨਹੀਂ ਹੈਗੇ, ਉਹ ਵਿਚਾਰੇ ਗਰੀਬ ਵੀ ਆ, ਉਹਨਾਂ ਦੀ ਹੈਲਪ ਵੀ ਕਰਨੀ ਚਾਹੀਦੀ ਆ। ਪਾਸੇ ਤਾਂ ਦੋਨੇ ਹੀ ਆ। ਚਲੋ, ਇਹ ਸਭ ਦੇ ਦਿਲਾਂ ਦੀਆਂ ਮੌਜਾਂ ਆ, ਸਭ ਦੀਆਂ ਆਪੋ ਆਪਣੀਆਂ ਰੀਝਾਂ ਆ, ਸਾਰਿਆਂ ਨੂੰ ਰੀਝਾਂ ਆਪਣੀਆਂ ਪੂਰੀਆਂ ਕਰਨੀਆਂ ਚਾਹੀਦੀਆਂ। ਠੀਕ ਆ। ਸੋ ਕਿੱਦਾਂ ਲੱਗੀ ਵੀਡੀਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ। ਜੇ ਵਧੀਆ ਲੱਗੇ, ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ, ਦੱਸਿਓ ਆਹ ਚੀਜ਼ ਸਹੀ ਆ ਜਾਂ ਗਲਤ ਆ, ਜਿੱਦਾਂ ਵੀ ਹੋਇਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।